ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਪਹਿਲੇ ਦਿਨ ਤੋਂ
ਚੱਕਿਆ ਜਾ ਰਿਹਾ ਇਹਨਾਂ ਦੇ ਕਹਿਣ ਤੇ, ਇਹਨਾਂ ਜ਼ਬਰ ਦੇ।
ਬਿਲਕੁਲ, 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 ਬਿਲਕੁਲ ਜੀ, ਇਹ ਧਰਨੇ ਕਰਕੇ ਹੀ ਹੋ ਰਿਹਾ।
ਧਰਨਾ ਲਾਉਂਦੇ ਚੱਕੇ ਨਹੀਂ ਜਾਣਾ ਤਾਂ।
ਬਿਲਕੁਲ ਪਤਾ ਜੀ ਇਹ। ਤੇ ਹੁਣ ਆਸ਼ਵਾਸਨ ਦਿੱਤਾ ਹੋਇਆ, ਚੱਕੀ ਜਾ ਰਹੇ, ਤੁਸੀਂ ਅੱਜ ਫੇਰ ਮੁਰਦਾਬਾਦ ਕਰੀ ਜਾਂਦੇ ਹੋ। ਇਹਦੇ ਬਾਰੇ ਕਿ ਹਜੇ ਵੀ ਆਪਾਂ ਨੂੰ ਭਰੋਸਾ ਨਹੀਂ ਕਿ ਚੱਕਿਆ ਜਾਊਗਾ।
ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ।
ਨਹੀਂ ਤਾਂ ਜੇ ਧਰਨਾ ਇੱਥੋਂ ਚੱਕਿਆ ਜਾਵੇ, ਪਤਾ ਹੀ ਨਹੀਂ ਕਿਹੜੇ ਵੇਲੇ ਫੇਰ
ਨਹੀਂ, ਉਹ ਤਾਂ ਬਿਲਕੁਲ ਪਤਾ ਜੀ, ਉਹ ਤਾਂ ਮੈਂ ਕੱਲ ਵੀ ਅਸੀਂ ਇਹੀ ਗੱਲ ਕਹੀ, ਜੇ ਤੁਸੀਂ ਧਰਨਾ ਚੱਕਤਾ।
ਅੱਜ ਹੈ ਨਹੀਂ ਗੀ ਜੋ ਕੱਲ ਤੁਸੀਂ ਚੱਕਦੇ ਅੱਜ
ਇਹੀ ਗੱਲਾਂ ਕਹੋ ਨਾ ਜੀ, ਦੱਸੋ।
ਖਰਾਬ ਹੋ ਗਈ, ਦੋਵੇਂ ਡਰਾਈਵਰ ਨਹੀਂ ਆਏ।
ਇਹੀ ਗੱਲ ਕਹੋ ਨਾ, ਸਾਨੂੰ ਦੱਸੋ ਕਿ ਜਿਹੜੇ ਕੱਲ ਸਪੀਡ ਸੀ, ਅੱਜ ਸਪੀਡ ਖਤਮ ਹੋ ਗਈ, ਦੱਸੋ ਨਾ ਇਹੀ ਗੱਲ।
ਦੋ ਟਰਾਲੀਆਂ ਡਰਾਈਵਰ ਨਹੀਂ ਆਏ, ਕਮੇਟੀ ਵਾਲੇ ਕਹਿੰਦੇ ਵੀ ਖਰਾਬ ਉੱਥੇ ਖੜੀ ਹੈ।
ਮੋਹਿਤ, ਉੱਪਰ ਚੱਕ ਥੋੜ੍ਹਾ।
ਹਾਂਜੀ।
ਚਲੋ ਜੀ।
ਹਾਂਜੀ ਸੱਭਰਵਾਲ ਸਾਹਿਬ, ਅੱਜ ਤੀਸਰਾ ਦਿਨ ਹੈ ਧਰਨੇ ਦਾ।
ਆਜੋ ਜੀ।
ਅੱਜ ਵੀ ਇੱਥੇ ਧਰਨਾ ਉਵੇਂ ਹੀ ਆ। ਅੱਜ ਸਕੂਲਾਂ ਦੇ ਪ੍ਰਿੰਸੀਪਲ ਵੀ, ਹੋਰ ਸਟਾਫ ਮੈਂਬਰ ਵੀ ਇੱਥੇ ਆਏ ਸੀ। ਹੁਣ ਕੀ ਨਵੀਂ ਰੂਪਰੇਖਾ ਧਰਨੇ ਦੀ, ਕੀ ਕਹੋਗੇ ਤੁਸੀਂ?
ਹਾਂਜੀ।
ਦੇਖੋ, ਧਰਨਾ ਤਾਂ ਜਿੰਨੀ ਦੇਰ ਇਹ ਦੇਖੋ ਅਗਵਾਨ ਖਵਾਜਾ ਬਾਜੂ ਤੇ ਸਰਪੰਚ ਸਾਹਿਬ ਨੇ ਤੇ ਉਹਨਾਂ ਦੇ ਸਮੂਹ ਸਾਥੀਆਂ ਵੱਲੋਂ ਇਹ ਧਰਨਾ ਇੱਥੇ ਲਗਾਇਆ ਗਿਆ ਸੀਗਾ ਕੂੜੇ ਦੇ ਡੰਪ ਨੂੰ ਚੁਕਾਉਣ ਬਾਰੇ।
ਫਿਰ ਅਸੀਂ ਨਾਲ ਲੱਗ
ਕੱਲ ਈਓ ਸਾਹਿਬ ਆਏ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਵੀ ਚੱਕਿਆ ਜਾਊਗਾ, ਪਰ ਜਿਹੜੇ ਇੱਥੋਂ ਦੇ ਲੋਕ ਆ ਉਹਨਾਂ ਨੂੰ ਹਜੇ ਪੂਰੀ ਤਰ੍ਹਾਂ ਇਹ ਤਸੱਲੀ ਨਹੀਂ ਹੈਗੀ ਵੀ ਜੇ ਅਸੀਂ ਇੱਥੋਂ ਧਰਨਾ ਚੱਕ ਲਿਆ ਵੀ ਉਸੇ ਟਾਈਮ ਵੀ ਇਹ ਕੂੜਾ ਚੱਕਣਾ ਬੰਦ ਹੋ ਸਕਦਾ ਵੈ। ਜਿਵੇਂ ਕੱਲ ਸਪੀਡ ਸੀਗੀ ਕੂੜਾ ਚੱਕਣ ਦੀ, ਅੱਜ ਉਸ ਤੋਂ ਅੱਧੀ ਸਪੀਡ ਵੀ ਹੈ ਨਹੀਂ।
ਅੱਜ ਕਿੰਨੀਆਂ ਟਰਾਲੀਆਂ ਲੱਗੀਆਂ ਹੋਈਆਂ ਜੀ?
ਦੋ ਟਰਾਲੀਆਂ ਜੀ ਮਸਾਂ, ਉਹ ਵੀ ਪਤਾ ਨਹੀਂ ਮੁੜ ਕੇ ਆਈਆਂ ਕਿ ਨਹੀਂ।
ਮੁੜ ਕੇ ਆਈਆਂ ਨਹੀਂ।
ਆਈਆਂ ਹੀ ਨਹੀਂ ਜੀ। ਦੋ ਗਈਆਂ, ਮੁੜ ਕੇ ਨਹੀਂ ਆਈਆਂ। ਕਿਵੇਂ ਯਕੀਨ ਕਰ ਲਈਏ ਅਸੀਂ?
ਬਿਲਕੁਲ ਜੀ, ਬਿਲਕੁਲ।
ਕਿਵੇਂ ਧਰਨੇ ਨੂੰ ਚੱਕ ਲਈਏ?
ਸਹੀ ਹੈ ਜੀ।
ਹੋਰ ਦੱਸੋ।
ਪੁਰਸ਼ੋਤਮ ਲਾਲ ਖਲੀਫਾ ਜੀ, ਕੱਲ ਈਓ ਸਾਹਿਬ ਆਏ ਸੀ, ਤੁਸੀਂ ਵੀ ਨਾਲ ਸੀਗੇ। ਉਹ ਆਪਾਂ ਨੂੰ ਆਸ਼ਵਾਸਨ ਦੇ ਕੇ ਗਏ ਸੀ ਵੀ ਇੱਥੋਂ ਜਲਦ ਤੋਂ ਜਲਦ ਕੂੜਾ ਚੱਕਿਆ ਜਾਊ, ਪਰ ਅੱਜ ਕੂੜੇ ਦੀ ਸਪੀਡ ਫੇਰ ਘੱਟ ਹੋ ਗਈ, ਕਹਿੰਦੇ ਦੋ ਹੀ ਟਰਾਲੀਆਂ ਚੱਕੀਆਂ ਗਈਆਂ ਹਲੇ ਤੱਕ।
ਮੈਂ ਤੁਹਾਡੇ ਵਿੱਚ ਹੀ ਆਇਆ ਸੀ ਸਮਾਜਿਕ ਤੌਰ ਤੇ, ਕਿਉਂਕਿ ਧਰਨਾ ਜਦੋਂ ਇੱਕ ਦਿਨ ਪਹਿਲਾਂ ਲੱਗ ਗਿਆ ਸੀ, ਉਸ ਦਿਨ ਨਹੀਂ ਆਇਆ ਸੀ। ਮੈਂ ਕੱਲ ਵੀ ਮਾਫੀ ਮੰਗੀ ਸੀ ਤੇ ਅੱਜ ਮੈਂ ਕਿਹਾ ਵੀ ਹੋਰ ਕੰਮ ਬਾਅਦ ਚ, ਪਹਿਲਾਂ ਉੱਥੇ ਜਾਣਾ ਵੀ ਦੇਖ ਕੇ ਆਵਾਂ ਵੀ ਕੀ ਹਾਲਾਤ ਹੈ। ਇੱਥੇ ਅੱਗੋਂ ਆਏ ਤਾਂ ਉਹੀ ਹਾਲਾਤ ਆ ਜਿਹੜੇ ਕੱਲ ਸੀਗੇ, ਐਜ਼ ਕੋਈ ਉਹਦੇ ਫਰਕ ਨਹੀਂ ਪਿਆ, ਥੋੜਾ ਬਹੁਤ ਜੋ ਚੱਕਿਆ ਗਿਆ। ਈਓ ਸਾਹਿਬ ਨੇ ਆਪਣੇ ਨਾਲ ਇੱਥੇ ਵਾਅਦਾ ਕੀਤਾ ਸੀ ਵੀ ਅਸੀਂ ਇਹਨੂੰ ਜਲਦੀ ਚੁਕਾਉਣੇ ਆ। ਉਹ ਕੱਲ ਤੱਕ ਜਿੰਨਾ ਚੱਕ ਸਕਦੇ ਹੋਣਗੇ ਓਨਾ ਚੱਕਿਆ। ਅੱਜ ਉਹਨੂੰ ਚੱਕਣਾ ਚਾਹੀਦਾ ਔਰ ਨਾ ਚੱਕਣਗੇ ਤਾਂ ਫਿਰ ਬੈਠੇ ਹੀ ਆ ਅਸੀਂ। ਤੀਜੀ ਗੱਲ, ਰਾਜਨੀਤਿਕ ਦੇ ਪੱਖ ਤੋਂ ਉੱਪਰ ਉੱਠ ਕੇ ਇਹ ਮੈਂ ਸਭ ਤੋਂ ਪਹਿਲਾਂ ਸਟਾਰਟ ਇੱਕ ਦਿਨ ਉੱਪਰ ਖੜ ਕੇ ਕੀਤਾ ਸੀ। ਫਿਰ ਐਮਪੀ ਸਾਹਿਬ ਆਏ, ਗੇਜਾ ਰਾਮ ਜੀ ਨੇ ਵੀ ਬਹੁਤ ਐਫਰਟਸ ਕੀਤੇ, ਹੋ ਸਕਦਾ ਹੈ ਬੀਬੀ ਜੀ ਜਗਰਾਉਂ ਦੇ ਐਮਐਲਏ, ਉਹਨਾਂ ਨੇ ਵੀ ਬਹੁਤ ਐਫਰਟਸ ਕੀਤੇ ਹੁਣ, ਮੈਂ ਨਹੀਂ ਕਹਿੰਦਾ। ਹਰ ਵਰਗ ਨੂੰ ਇਸ ਕੰਮ ਲਈ ਲੱਗਣਾ ਚਾਹੀਦਾ ਹੈ। ਗਊਸ਼ਾਲਾ ਵਾਲੇ ਆ, ਨਵੀਨ ਜੀ ਖੜੇ ਆ, ਬੋਬੀ ਜੀ ਹੈ, ਸਾਡੇ ਹੋਰ ਸਾਰੇ ਸਾਥੀ ਕੰਟੀਨਿਊ ਜਿਨ੍ਹਾਂ ਨੂੰ ਦਿੱਕਤ ਆ ਉਹ ਲੱਗੇ ਰਹੇ। ਹੁਣ ਤਾਂ ਮੈਂ ਕੱਲ ਵੀ ਕਿਹਾ ਸੀ, ਅੱਜ ਵੀ ਕਹਿਣਾ, ਸਰਪੰਚ ਜਿਹੜੇ ਹੈਗੇ ਆ ਖਵਾਜਾ ਬਾਜੂ ਦੇ, ਇਹਨਾਂ ਦੀ ਹਿੰਮਤ ਸਦਕਾ ਇਹ ਦੁਬਾਰਾ ਧਰਨਾ ਲੱਗਿਆ ਔਰ ਸਾਨੂੰ ਸਾਰਿਆਂ ਨੂੰ ਇਸ ਉੱਤੇ ਇੱਕ ਸਹਿਯੋਗ ਦੇਣਾ ਚਾਹੀਦਾ ਆ। ਬੱਚੇ ਵੀ ਹੁਣ ਮੈਂ ਦੇਖਿਆ ਛੋਟੇ ਛੋਟੇ ਸਨਮਤੀ ਆਏ ਸੀ, ਬੱਚੇ ਆਏ, ਮੈਡਮਾਂ ਮਿਲ ਕੇ ਗਏ ਰਸਤੇ ਸਾਰੇ।
ਸਕੂਲਾਂ ਦੇ ਆਏ ਸੀ, ਹਾਂਜੀ, ਹਾਂਜੀ, ਪ੍ਰਿੰਸੀਪਲ ਵੀ
ਔਰ ਇਦਾਂ ਹੀ ਸਾਨੂੰ ਲੋਕਾਂ ਨੂੰ ਇਕੱਠੇ ਹੋਣਾ ਪਊ ਤਾਂ ਸਾਡੇ ਜਗਰਾਉਂ ਦਾ ਕੁਝ ਬਣੂਗਾ। ਜਗਰਾਉਂ ਦੀਆਂ ਰਹੀਆਂ ਸੜਕਾਂ ਦੀ ਗੱਲ, ਤਿੰਨ ਹੀ ਸੜਕਾਂ ਨੇ, ਰਾਏਕੋਟ ਰੋਡ, ਅਨਾਰਕਲੀ ਬਾਜ਼ਾਰ ਤੇ ਆ ਡਿਸਪੋਜ਼ਲ ਰੋਡ। ਤੇ ਆਹ ਜਿਹੜਾ ਰੋਡ ਹੈ, ਇਹ ਡੰਡੀ ਹੁੰਦੀ ਸੀ, ਸਾਨੂੰ ਪਤਾ ਜੋ ਬਚਪਨ ਅਸੀਂ ਹੰਢਾਇਆ। ਗੀਤਾ ਕਲੋਨੀ ਸਾਰੀ ਇੱਕ ਡੰਡੀ, ਖੇਤ, ਹਾਕੀ, ਖੁੰਡੇ ਅਸੀਂ ਖੇਡਦੇ ਹੁੰਦੇ ਸੀ ਪੁਰਾਣੇ ਟਾਈਮ ਦੇ ਵਿੱਚ ਤੇ ਕੁਝ ਨਹੀਂ ਸੀ ਹੁੰਦਾ। ਤਿੰਨ ਸੜਕਾਂ ਦੇ ਲਈ ਉਹਨਾਂ 'ਚ ਮੈਂ ਵੀ ਇੱਕ ਕੌਂਸਲਰ ਹਾਂ, ਦੋ ਵਾਰ ਬਣਿਆ। ਅਸੀਂ ਜਗਰਾਉਂ ਦਾ ਕੱਖ ਨਹੀਂ ਸਵਾਰ ਸਕੇ ਬੜੇ ਬੜੇ ਲੀਡਰ। ਉੱਥੇ ਹੀ ਸਾਡਾ ਜਗਰਾਉਂ ਫਿਰਦਾ। ਤਿੰਨ ਰੋਡਾਂ ਨੇ ਸਿਰਫ ਜਗਰਾਉਂ ਦੀਆਂ। ਉਹ ਕਹਿੰਦਾ ਮੈਂ ਬਹੁਤ ਕੁਝ ਕੀਤਾ, ਉਹ ਕਹਿੰਦਾ ਮੈਂ ਬਹੁਤ ਕੀਤਾ। ਭਰਾਵੋ, ਸਾਰਾ ਕੁਝ ਸਿਹਰਾ ਤੁਹਾਨੂੰ, ਸਭ ਕੁਝ ਤੁਸੀਂ ਕਰੋ, ਪਰ ਜਗਰਾਉਂ ਦੇ ਲੋਕਾਂ ਨੂੰ ਨਿਜਾਤ ਦਿਓ ਸੜਕਾਂ ਰੋਡਾਂ ਤੋਂ ਵੀ ਔਰ ਗੰਦਗੀ ਤੋਂ ਵੀ। ਬਸ ਇੰਨੀ ਮੇਰੀ ਬੇਨਤੀ।
ਠੀਕ ਹੈ ਜੀ।
ਇਹ ਧਰਨਾ ਜੇ ਨਾ ਸਪੀਡ ਫੜੀ, ਮੈਂ ਸਾਰਿਆਂ ਨੂੰ ਨਾਲ ਲੈ ਕੇ ਕਮੇਟੀ ਦਫ਼ਤਰ ਮੂਹਰੇ ਬੈਠਾਂਗੇ।
ਇੱਕ ਮਿੰਟ।
ਠੀਕ ਹੈ ਜੀ।
ਠੀਕ ਹੈ ਭਾਈ।
ਨਹੀਂ, ਕਮੇਟੀ ਭਰਾਂਗੇ ਜੀ ਤੇ ਕਮੇਟੀ ਦੇ ਭਰ ਕੇ ਲਿਜਾਵਾਂਗੇ।
ਇਹ ਜਾ ਕੇ ਕਮੇਟੀ ਦਫ਼ਤਰ ਦੇ ਵਿੱਚ ਫਿਰ ਉੱਥੇ ਅਫਸਰ ਨਹੀਂ ਬੈਠਣਗੇ। ਇਹ ਫਿਰ ਸਾਡੇ ਸਾਰੇ ਜਿੰਨੇ ਵੀ ਇਹ ਜਿਹੜੇ ਨਗਰ ਪਾਲਿਕਾ ਦੇ ਐਮਸੀ ਸਾਹਿਬ ਹਨ, ਇਹ ਉੱਥੇ ਬੈਠਣਗੇ ਨਾਲ ਇਹਨਾਂ ਦੇ। ਅਸੀਂ ਇਹਨਾਂ ਦੀ ਨਾਲ ਬੈਠ ਕੇ ਇਹ ਕੂੜਾ ਪੱਕਾ ਤੌਰ ਤੇ ਇੱਥੋਂ ਬੰਦ ਕਰਾਉਣਾ ਤੇ ਜਿਹੜੀ ਡਿਸਪੋਜ਼ਲ ਹੈ ਪੱਕੀ ਕਰਾ ਕੇ ਥਾਂ ਪਰ ਤਾਂ ਉੱਠਣਾ।
ਠੀਕ ਹੈ।
ਭਾਈ, ਮਨਜ਼ੂਰ ਆ ਨਾ?
ਮਨਜ਼ੂਰ ਹੈ ਜੀ, ਮਨਜ਼ੂਰ ਹੈ, ਮਨਜ਼ੂਰ ਹੈ।
ਆ 2 ਦਿਨ ਦੇ ਦਿਓ ਇਹਨਾਂ ਨੂੰ, ਇਹ ਤੋਂ ਬਾਅਦ ਇੱਥੇ ਹੀ ਬੈਠਣਾ ਆਪਾਂ ਨੇ।
ਠੀਕ ਹੈ ਜੀ।
ਬਸ।
ਨਹੀਂ, ਉਹ ਰੋਡ ਜਾਮ ਕਰ ਦਾਂਗੇ।
ਬਸ ਸਾਥ ਦਿਓ।
ਬਸ ਠੀਕ।
ਥੋੜਾ ਥੋੜਾ ਟਾਈਮ ਹਰ ਬੰਦਾ ਕੱਢੋ।
ਬਿਲਕੁਲ। ਮੈਂ ਕਿਹਾ ਜੀ ਤੁਸੀਂ ਰਾਤ ਰਾਤ ਦਿਨ ਕਹੋ, ਓਨੇ ਦਿਨ ਬੈਠਾਂਗੇ। ਅੱਗੇ ਵੀ ਤਾਂ।
ਸਾਡਾ ਵੀ ਕੋਈ ਪੋਲੀਟੀਕਲ ਮੁੱਦਾ ਨਹੀਂ ਹੈ, ਸਿਰਫ ਇੰਨਾ ਦੇਖੋ ਉਧਰ ਅਗਰ ਤੁਸੀਂ ਕੈਮਰਾ ਘੁਮਾਓ, ਸਾਡਾ ਗਰਾਊਂਡ ਹੈ।
ਹਾਂਜੀ, ਹਾਂਜੀ।
ਬੱਚੇ ਸਾਨੂੰ ਪੁੱਛਦੇ ਨੇ ਕਿ ਅਸੀਂ ਗਰਾਊਂਡ 'ਚ ਕਿਉਂ ਨਹੀਂ ਸਾਨੂੰ ਲੈ ਕੇ ਜਾ ਰਹੇ, ਕਿੱਥੋਂ ਲੈ ਕੇ ਜਾਈਏ? ਇੱਥੋਂ ਹੀ ਬੱਚੇ ਰੋਜ਼ ਨਿਕਲ ਕੇ ਆਉਂਦੇ ਨੇ। ਅਸੀਂ ਕੀ ਐਸਐਸਟੀ ਦੇ ਚੈਪਟਰ 'ਚ ਨਗਰ ਕੌਂਸਲ ਹੈ, ਅਸੀਂ ਕੀ ਚੈਪਟਰ ਉਸ ਨੂੰ ਐਕਸਪਲੇਨ ਕਰੀਏ? ਕਿਉਂਕਿ ਉਹ ਸਾਨੂੰ ਅੱਗੋਂ ਕੁਐਸਚਨ ਕਰ ਰਹੇ ਨੇ ਕਿ ਮੈਡਮ, ਇੱਥੇ ਕਿਉਂ ਨਹੀਂ ਮਸਲਾ ਹੱਲ ਹੋ ਰਿਹਾ। ਔਰ ਸਭ ਤੋਂ ਜਿਹੜੀ ਬਹੁਤ ਡੇਂਜਰਸ ਗੱਲ ਹੈ ਜਿਹੜੀ, ਪਲੀਜ਼ ਉਹਨੂੰ ਹਾਈਲਾਈਟ ਜ਼ਰੂਰ ਕਰਿਓ ਕਿ ਸਾਡੇ ਬੱਚੇ ਤੇ ਸਾਡੇ ਪੇਰੈਂਟਸ, ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹ ਕਹਿੰਦੇ ਵੀ ਜੇ ਕੁਝ ਨਾ ਹੱਲ ਹੋਇਆ ਤਾਂ ਅਸੀਂ ਆਪ ਆਵਾਂਗੇ ਆਪਣੇ ਬੱਚਿਆਂ ਨੂੰ ਲੈ ਕੇ, ਸਾਡੇ ਟੀਚਰਸ ਆਣਗੇ ਤੇ ਅਸੀਂ ਆਪ ਹੀ ਚੁੱਕ ਕੇ ਕਿਤੇ ਨਾ ਕਿਤੇ ਸੁੱਟਣ ਦਾ ਇੰਤਜ਼ਾਮ ਕਰਾਂਗੇ ਫਿਰ, ਜੇ ਇੰਨੀ ਮਾੜੀ ਹਾਲਾਤ ਹੋ ਗਈ ਕਿ ਤੁਸੀਂ ਨਹੀਂ ਚੱਕੋਗੇ।
ਬਿਲਕੁਲ ਜੀ, ਬਿਲਕੁਲ।
ਸੋ ਸਾਡੇ ਬੱਚਿਆਂ ਦੇ ਪੇਰੈਂਟਸ ਵੀ ਇਸ ਗੰਦਗੀ 'ਚ ਹੱਥ ਪਾਉਣ ਨੂੰ ਤਿਆਰ ਨੇ ਜੇ ਕੋਈ ਮਸਲਾ ਪਬਲਿਕ ਹੱਲ ਨਾ ਹੋਇਆ ਤਾਂ। ਸੋ ਪਲੀਜ਼ ਸਾਡੇ ਵੱਲੋਂ ਰਿਕੁਐਸਟ ਹੈ, ਇਸ ਮੁਹਿੰਮ ਨੂੰ ਅੱਗੇ ਵਧਾਓ ਐਜ਼ ਇੱਥੋਂ ਦੇ ਵਾਸੀ, ਨਾ ਕਿ ਕਿਸੇ ਅੱਗੇ ਅਗੇਨ ਪੋਲੀਟੀਕਲ ਪਾਰਟੀ ਨੂੰ ਕਿਸੇ ਅਸੀਂ ਟਾਰਗੇਟ ਨਹੀਂ ਕਰਦੇ। ਅਸੀਂ ਤਾਂ ਇੱਕ ਇਸ ਮੁਹਿੰਮ ਦੇ ਵਿੱਚ ਸਾਥ ਦੇਣ ਆਏ ਹਾਂ, ਕਿਉਂਕਿ ਇੱਧਰੋਂ ਰੂਪ ਵਾਟਿਕਾ ਹੈ, ਇੱਧਰ ਅਨੁਵਰਤ ਸਕੂਲ ਹੈ, ਮੰਦਿਰ ਹੈ, ਗਊਸ਼ਾਲਾ ਹੈ, ਉਧਰੋਂ ਸਵਾਮੀ ਰੂਪਚੰਦ ਜੈਨ ਸਕੂਲ ਦਾ ਗਰਾਊਂਡ ਤੇ ਸਾਰੇ ਹੀ ਅਫੈਕਟਡ ਹੋ ਰਹੇ ਨੇ।
ਹੈ ਜੀ।
ਇਧਰੋਂ ਸ਼ਿਵਾਲਿਕ ਸਕੂਲ ਦਾ ਸਾਰਾ ਸਟਾਫ ਆਇਆ ਹੋਇਆ। ਦੇਖੋ, ਅਸੀਂ ਸਾਰੇ ਆਪਸ 'ਚ ਪਬਲਿਕਲੀ ਬਹੁਤ ਡਿਸਕਸ ਕਰਦੇ ਹਾਂ ਇਸ ਚੀਜ਼ ਨੂੰ, ਪਰ ਅੱਜ ਸਾਨੂੰ ਮੌਕਾ ਮਿਲਿਆ ਕਿ ਅਸੀਂ ਵੀ ਆ ਕੇ ਆਪਣੀ ਗੱਲ ਰੱਖ ਸਕੀਏ। Thank you very much.
ਆਜੋ ਮੈਡਮ ਜੀ।
ਸਾਰੇ ਜਿਹੜੇ ਇੱਥੇ ਰੋਜ਼ ਵਿਚਰਦੇ ਆ ਜੀ, ਉਹਨਾਂ ਵੱਲੋਂ ਇਹ ਸਾਰਾ ਮੁਹਿੰਮ ਚਲਾਈ ਗਈ ਆ। ਸਰਪੰਚ ਸਾਹਿਬ ਸਾਡੇ ਵਧਾਈ ਦੇ ਪਾਤਰ ਆ। ਕਿੱਥੇ ਆ? ਇਸ ਵੀਰ ਦੇ ਲਈ ਜ਼ੋਰਦਾਰ ਤਾੜੀਆਂ ਜੀ, ਜਿਹਨੇ ਮੂਹਰੇ ਲੱਗ ਕੇ ਇਸ ਮੁਹਿੰਮ ਦਾ ਝੰਡਾ, ਜਿੰਦਾਬਾਦ। ਇਸ ਬੰਦੇ ਨੂੰ ਗਊ ਮਾਤਾ ਨੇ ਕਹਿ ਲਓ, ਪ੍ਰਮਾਤਮਾ ਨੇ ਸ਼ਕਤੀ ਦਿੱਤੀ ਹੈ, ਜਿਹੜਾ ਇਹਨੇ ਝੰਡਾ ਚੱਕਿਆ। ਅਸੀਂ ਸਾਰੇ ਇਹਦੀ ਐਨ ਮੋਢੇ ਨਾਲ ਮੋਢਾ ਖੜ ਕੇ ਨਾਲ ਖੜਾਂਗੇ, ਇਹਦੇ ਨਾਲ ਨਾਲ ਤੁਰਾਂਗੇ ਵੀ। ਔਰ ਤਨੋਂ ਮਨੋਂ ਧਨੋਂ ਜਿਹੜੀ ਚੀਜ਼ ਕਹੋਗੇ ਅਸੀਂ ਹਾਜ਼ਰ ਹਾਂ, ਕਿਉਂਕਿ ਇੱਥੇ ਗਊਸ਼ਾਲਾ, ਇੱਥੇ ਮੰਦਿਰ, ਇੱਥੇ ਨਾਨਕਸਰ ਜਾਣਾ, ਕਿਸੇ ਨੇ ਵੀ ਲੰਘਣਾ ਸਾਰਾ ਦਿਨ। ਟੀਚਰਸ ਖੜੇ, ਦੇਖੋ, ਉਹਨਾਂ ਨੂੰ ਪੁੱਛੋ, ਜਿਹੜਾ ਇੱਥੇ ਮੂੰਹ ਢੱਕ ਕੇ ਚੁੰਨੀਆਂ ਇੱਕ ਪਾਸੇ ਸਕੂਟਰੀ ਚਲਾਣੀ ਹੈ, ਮੂੰਹ ਢੱਕਣ ਕਿ ਉਹ ਕੀ ਕਰਨ, ਬੱਚਿਆਂ ਨੂੰ ਲੈ ਕੇ ਰੋਜ਼ ਸਕੂਲ ਛੱਡਣ ਜਾਂਦੇ ਜਿਹੜੀਆਂ ਲੇਡੀਜ਼ ਸੁਬਾਹ, ਉਹ ਇੱਥੇ ਰੋਜ਼ ਹਾਦਸਿਆਂ ਦਾ ਇੱਥੇ ਬਣਿਆ ਹੋਇਆ। ਅਸੀਂ ਐਡਾ ਵਧੀਆ ਚੀਜ਼ ਬਣੀ ਹੋਈ ਆ, ਅਸੀਂ ਇਹਨੂੰ ਐਨ ਪਾਰਕ ਬਣਾ ਕੇ ਇੱਥੇ ਵਧੀਆ ਚੀਜ਼ ਐਨ ਬੂਟੇ ਲਾ ਕੇ, ਕੱਲ੍ਹ ਆਪਣੀ ਸਰਪੰਚ ਸਾਹਿਬ ਗੱਲ ਹੋਈ, ਅਸੀਂ ਬਣਾਉਣਾ। ਔਰ ਇਹ ਸਾਰੇ ਨਗਰ ਵਾਸੀਆਂ ਵੱਲੋਂ ਆ, ਸਾਰੇ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਦਿਓ। ਇਸ ਮੁਹਿੰਮ ਨੂੰ ਆਪਾਂ ਇੱਕ ਜੰਗ ਜਿੱਤਣੀ ਆ ਔਰ ਆਪਾਂ ਇੱਥੇ ਕੂੜੇ ਦਾ ਡੰਪ ਪੱਕੇ ਤੌਰ ਤੇ ਬੰਦ ਕਰਾਉਣਾ ਜੀ।
ਬਸ ਠੀਕ ਹੈ ਜੀ।
ਜੈ ਗਊ ਮਾਤਾ।
ਜੈ ਗਊ ਮਾਤਾ, ਜੈ ਗੋਪਾਲ।